ਪੁਲਿਸ ਆਈ ਸੀ?
ਹਾਂਜੀ, ਸਵੇਰੇ ਸਾਢੇ ਕੁ ਅੱਠ ਵਜੇ ਆਈ ਆ ਤੇ ਮਤਲਬ ਕਿ ਉਹ ਬੂਹਾ ਖੜਕਾਉਂਦੇ ਪਏ ਸੀ। ਮੇਰੀ ਸੱਸ ਬੂਹਾ ਖੋਲ੍ਹਣ ਗਏ ਸੀ ਤੇ ਉਹਨਾਂ ਨੇ ਜਦੋਂ ਬੂਹਾ ਨਹੀਂ ਖੋਲ੍ਹਿਆ, ਉਹਨਾਂ ਨੂੰ ਲੱਗਾ ਕਿ ਜਿੱਦਾਂ ਜਾਣ ਕੇ ਜਿੱਦਾਂ ਚੋਰ ਵਗੈਰਾ ਆਉਂਦੇ, ਚੋਰੀ ਵਗੈਰਾ ਕਰਨ ਆਏ ਆ। ਉਹ ਕਹਿੰਦੇ ਆਪਾਂ ਮਨੀਸ਼ ਨੂੰ ਗ੍ਰਿਫਤਾਰ ਕਰਨਾ। ਸੱਸ ਮੇਰੀ ਨੇ ਬੂਹਾ ਨਹੀਂ ਖੋਲ੍ਹਿਆ, ਪਰ ਉਹ ਨਾਲ ਦੇ ਘਰੋਂ ਪੌੜੀਆਂ ਤੋਂ ਠਾਹ ਨੂੰ ਆਏ ਇੱਕ ਜਣਾ। ਸੱਸ ਮੇਰੀ ਨੇ ਅੰਦਰਲਾ ਬੂਹਾ ਮਤਲਬ ਖੋਲ੍ਹਣ ਲੱਗੇ, ਉਹਨਾਂ ਧੱਕਾ ਮਾਰਿਆ ਤੇ ਸੱਸ ਮੇਰੇ ਥੱਲੇ ਡਿੱਗ ਗਏ। ਜਦੋਂ ਬਾਹਰ ਸਾਰੇ ਜਣੇ ਗਏ, ਉਹ ਕਹਿੰਦੇ ਮਨੀਸ਼ ਹੀਰਾ ਨੂੰ ਗ੍ਰਿਫਤਾਰ ਕਰਨਾ ਆਪਾਂ। ਆਪਾਂ ਕਿਹਾ ਕਿ ਲੈ ਜਾਓ, ਰਮਾਨ ਨਾਲ ਲੈ ਜਾਓ। ਪਰ ਜਦੋਂ ਬਾਹਰ ਨੂੰ ਸਾਰੇ ਜਣੇ ਗਏ ਤੇ ਉਹ ਘਰਦਿਆਂ ਨੂੰ ਲੱਗਾ ਕਿ ਜਿੱਦਾਂ ਚੋਰੀ ਵਗੈਰਾ ਕਰਨ ਆਉਂਦੇ ਆ, ਉਹ ਚੀਜ਼ ਆ। ਘਰ ਦੇ ਉਹਨੂੰ ਛਡਾਉਣ ਲੱਗ ਪਏ। ਉਹਨਾਂ ਪਹਿਲਾਂ ਡੰਡੇ ਡੁੰਡੇ ਮਾਰਿਆ ਸਾਰਿਆਂ ਦੇ, ਬਾਅਦ 'ਚ ਉਹਨਾਂ ਗੋਲੀ ਚਲਾ ਤੀ, ਉਹ ਮੇਰੇ ਘਰ ਵਾਲੇ ਦੇ ਲੱਗ ਗਈ।
ਕੀ ਨਾਮ ਆ ਘਰ ਵਾਲੇ ਦਾ?
ਰੋਹਿਤ ਹੀਰਾ।
ਅੱਛਾ, ਮਨੀਸ਼ ਨੂੰ ਫੜਨ ਆਏ ਸੀ?
ਹਾਂਜੀ ਹਾਂਜੀ।
ਦੱਸਿਆ ਕਿਹੜੇ ਮਾਮਲੇ 'ਚ ਆਏ ਸੀਗੇ?
ਨਹੀਂ, ਇਹ ਨਹੀਂ ਪਤਾ ਸਰ।
ਤੁਹਾਨੂੰ ਪਤਾ ਕੋਈ ਮਾਮਲਾ ਹੈਗਾ ਮਨੀਸ਼ 'ਤੇ?
ਨਹੀਂ ਨਹੀਂ।
ਅਤੇ ਉਸ ਤੋਂ ਬਾਅਦ ਕੀ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਉਹਦੇ ਦੋ ਗੋਲੀਆਂ ਲੱਗੀਆਂ, ਇੱਕ ਆਰ ਪਾਰ ਹੋ ਗਈ ਤੇ ਇੱਕ ਲੱਤ 'ਚ ਲੱਗ ਗਈ।
ਹੂੰ ਹੂੰ, ਕੀ ਅਚਾਨਕ ਚੱਲੀ ਜਾਂ ਕਿ ਤੁਹਾਨੂੰ ਪਤਾ ਲੱਗ ਸਾਹਮਣੇ ਵਾਲੀ ਤੁਹਾਡੇ ਸਾਹਮਣੇ ਮਾਰੀ ਗੋਲੀ?
ਨਹੀਂ ਨਹੀਂ, ਮੈਂ ਅੰਦਰ ਸੀ ਤੇ ਉਹ ਬਾਹਰ ਸੀ ਸਾਰੇ ਜਾਣੇ।
ਹੂੰ ਅਤੇ ਪਤਾ ਨਹੀਂ ਗੋਲੀ ਕਿੱਦਾਂ ਚੱਲੀ?
ਹਾਂਜੀ। ਨਹੀਂ ਨਹੀਂ।
ਅਤੇ ਉਸ ਤੋਂ ਬਾਅਦ ਪੁਲਿਸ ਕੀ ਕਰ ਰਹੀ ਆ ਤੁਸੀਂ?
ਹਾਂਜੀ, ਕਾਰਵਾਈ ਕਰਨ ਦੇ ਮੇਰੀ ਸੱਸ ਨੂੰ ਥਾਣੇ ਲੈ ਗਏ ਆ।
ਹੂੰ ਅਤੇ ਫਾਦਰ ਤੁਹਾਡੇ ਜਿਹੜੇ ਸਹੁਰਾ ਸਾਹਿਬ?
ਹਾਂਜੀ। ਸਹੁਰਾ ਸਾਹਿਬ ਮੇਰੇ ਹੋਸਪਿਟਲ।
ਹੂੰ ਕੋਈ ਗੱਲਬਾਤ ਹੋ ਰਹੀ ਹੈ ਤੁਹਾਡੀ ਸਹੁਰਾ ਸਾਹਿਬ ਨਾਲ ਜਾਂ?
ਹਾਂਜੀ। ਨਹੀਂ ਨਹੀਂ, ਫੋਨ ਵੀ ਸਾਡੇ ਉਹ ਲੈ ਗਏ ਨਾਲ ਸਾਰੇ।
ਫੋਨ ਲੈ ਗਏ ਆ ਨਾ ਖੋਹ ਕੇ ਸਾਰੇ।
ਹਾਂ, ਪੁਲਿਸ ਬਾਹਰ ਵੀ ਖੜ੍ਹੀ ਹੈ ਤੁਹਾਡੇ?
ਹਾਂ।
ਹਾਂਜੀ।
ਕੀ ਕਿਉਂ ਖੜ੍ਹੇ ਬਾਹਰ, ਕੀ ਕਹਿੰਦੇ ਪਏ ਆ? ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ?
ਹਾਂਜੀ।
ਕਹਿੰਦੇ ਵੀ ਜੇ ਕੋਈ ਮੁੰਡਾ ਆਉਂਦਾ ਆ, ਕੋਈ ਆਉਂਦਾ ਵੀ ਉਹਨੂੰ ਅੰਦਰ ਨਾ ਆਉਣ ਦਿਓ, ਵੀ ਕੋਈ ਰਿਸ਼ਤੇਦਾਰ ਆਉਂਦਾ ਜਿੱਦਾਂ ਵੀ ਅੰਦਰ ਨਾ ਆਉਣ ਦਿਓ।
ਹੂੰ ਹੂੰ
ਬਸ ਉਹਨਾਂ ਨੇ ਇੰਨੀ ਗੱਲ ਹੀ ਕਹੀ।
ਤੁਸੀਂ ਕੀ ਕੌਣ ਹੋ?
ਮੈਂ ਉਹਦੀ ਮੰਮੀ ਆ, ਤਾਈ ਆ ਉੱਦਾਂ, ਪਰ ਮੰਮੀ ਮੰਮੀ ਕਹਿੰਦੇ ਨੇ ਮੈਨੂੰ ਸਾਰੇ।
ਹੂੰ ਅੱਛਾ।
ਤੇ ਮੈਂ ਤਾਂ ਬਾਅਦ ਚ ਆਈ ਹਾਂ ਜਦੋਂ ਲੈ ਲੂ ਗਏ।
ਪਤਾ ਲੱਗਿਆ ਤੁਹਾਨੂੰ?
ਹਾਂਜੀ।
ਅਤੇ ਕੋਈ ਗੱਲਬਾਤ ਹੋਈ ਤੁਹਾਡੀ?
ਬਾਅਦ ਕਿਸੇ ਨਾਲ ਨਹੀਂ ਹੋਈ ਉਹਨਾਂ ਦੀ।
ਕੀ ਮੰਗਦੇ ਹੋ, ਇਨਸਾਫ ਦੀ ਮੰਗ ਕੀ ਇਨਸਾਫ ਮੰਗਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ।
ਵਾਲੇ ਹੈਗੇ ਆ ਤੇ ਇਸ ਕਰਕੇ ਜਦੋਂ ਉਹ ਸ਼ਖਸ ਜਿਹੜਾ ਜਿਹਦੇ ਤੇ ਕੇਸ ਹੈਗਾ ਸੀਗਾ, ਉਹਨੂੰ ਅਸੀਂ ਕਿਹਾ ਲੈ ਜਾਓ ਤੁਸੀਂ, ਤੇ ਲੇਕਿਨ ਜਦੋਂ ਕੁੱਟਮਾਰ ਬਾਹਰ ਕੀਤੀ ਗਈ, ਜੋ ਉਸ ਪਰਿਵਾਰ ਦਾ ਕਹਿਣਾ, ਕੁੱਟਮਾਰ ਜਦੋਂ ਕੀਤੀ ਗਈ, ਪੁਲਿਸ ਲਾਠੀਚਾਰਜ ਕਰਨਾ ਸ਼ੁਰੂ ਕਰਤਾ ਪੁ- ਪੁਲਿਸ ਨੇ। ਜਦੋਂ ਬੀਚ ਬਚਾਅ ਵਾਸਤੇ ਜਿਹੜਾ ਬੰਦੇ ਤੇ ਗੋਲੀ ਲੱਗੀ ਹੈ, ਉਹ ਜਦੋਂ ਉੱਥੇ ਗਿਆ ਤੇ ਪੁਲਿਸ ਵੱਲੋਂ ਗੋਲੀ ਚਲਾਈ ਗਈ। ਸਾਡੇ ਕੋਲ ਕੁਛ ਨਹੀਂ ਸੀ। ਉਹਦੀ ਘਰਵਾਲੀ ਦਾ ਕਹਿਣਾ ਕਿ ਮੇਰਾ ਸਾਲ ਹੋਇਆ ਵਿਆਹ ਨੂੰ।
ਦੇਖੋ, ਜਿਹੜਾ ਬੰਦਾ ਇਲੀਗਲ ਵੈਪਨ ਰੱਖ ਰਿਹਾ, ਪੁਲਿਸ ਉੱਥੇ ਇਨਫੋਰਮੇਸ਼ਨ ਤੇ ਉੱਥੇ ਜਾ ਰਹੀ ਹੈ, ਪੁਲਿਸ ਦੇ ਨਾਲ ਉਹ ਮਜ਼ਾਮਤ ਕਰ ਰਿਹਾ ਔਰ ਇੱਕ ਕਾਂਸਟੇਬਲ ਰੈਂਕ ਦੇ ਬੰਦੇ ਨੂੰ ਇੰਜਰਡ ਕਰ ਰਿਹਾ, ਸਿਰ 'ਚ ਉਹਦੇ ਸੱਟ ਮਾਰ ਰਿਹਾ, ਤਾਂ ਉਹਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਤੱਕ ਸੁਣਨ ਨੂੰ ਮਿਲਿਆ, ਡਰੱਗਸ ਨਾਲ ਜਾਂ ਆਊਟ ਆਫ ਸਟੇਟ ਕਿਸੇ ਪੁਲਿਸ ਪਾਰਟੀ ਦੀ ਇੱਥੇ ਰੇਡ, ਉਹਦੇ ਨਾਲ ਵੀ ਰਿਲੇਟਡ ਹੈ।
ਜੀ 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 ਜੀ।
ਤਾਂ ਇਹ ਜਿਹੀਆਂ ਗੱਲਾਂ ਉਹਦਾ ਵਰਸ਼ਨ ਕਹਿਣਾ ਹੀ ਹੈ ਆਪਣੇ ਬਚਾਅ 'ਚ, ਬਟ ਪੁਲਿਸ ਪਾਰਟੀ ਨੇ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ, ਸਾਡਾ ਮੁਲਾਜ਼ਮ ਇੰਜਰਡ ਹੋਇਆ। ਹੁਣ ਅਸੀਂ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਕਰ ਲਈ ਹੈ, ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਔਰ ਇਹਨਾਂ ਦਾ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਆ ਉਹ ਵੀ ਚੈੱਕ ਕਰਾਂਗੇ ਤੇ ਵੈਪਨ ਕਿੱਥੋਂ ਆਇਆ। ਇਹਦੇ ਨਾਲ ਜਿਹੜੇ ਕੁਝ ਬੰਦੇ ਹੋਰ ਜਿਹੜੇ ਅਨਨੋਨ ਤੇ ਅਸੀਂ ਪਰਚਾ ਦਿੱਤਾ, ਜਿਹੜੇ ਭੱਜੇ ਆ ਉਹ ਤੋਂ ਮੌਕੇ ਤੋਂ, ਉਹਨਾਂ ਨੂੰ ਵੀ ਲਿਆ ਕੇ ਗ੍ਰਿਫਤਾਰ ਕਰਾਂਗੇ ਔਰ ਸਾਰੀ ਗੱਲ ਜਿਹੜੀ ਸਾਹਮਣੇ ਲਿਆਵਾਂਗੇ।
ਸਰ ਜਿਹੜਾ ਸੰਦੀਪ ਸਰ ਜਿਹੜਾ ਸੰਦੀਪ ਹੈ ਸੰਦੀਪ ਹੈ ਜਿਹੜਾ ਕਾਂਸਟੇਬਲ, ਉਹਦੇ ਗੋਲੀ ਵੱਜੀ ਹੈ ਜਾਂ ਸੱਟ ਵੱਜੀ ਹੈ?
ਨਹੀਂ, ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਉਹਦੇ ਕਾਫੀ ਹੈਡ ਇੰਜਰੀ ਜਿਹੜੀ ਇਹਨਾਂ ਨੇ ਜਦੋਂ ਕੀਤੀ, then ਸਾਡੇ ਮੁਲਾਜ਼ਮ ਨੇ ਜਿਹੜਾ ਡਿਫੈਂਸ 'ਚ ਫਾਇਰ ਕਰਕੇ ਜਿਹੜਾ ਉੱਥੋਂ ਇਹਨਾਂ ਨੂੰ ਖਦੇੜਿਆ ਔਰ ਜਿਨ੍ਹਾਂ 'ਚੋਂ ਤਿੰਨ ਬੰਦਿਆਂ ਨੂੰ ਐਪਰੀਹੈਂਡ ਕਰਨ 'ਚ ਕਾਮਯਾਬ ਹੋਏ।
ਸਰ, ਜਿਹੜਾ ਮਨੀਸ਼ ਹੈ, ਉਹ ਕਿਹੜੇ ਮਾਮਲੇ 'ਚ ਲੋੜੀਂਦਾ ਸੀ?
ਇੰਜਰੀ ਕਿਹੜੇ ਵੈਪਨ ਨਾਲ ਆਈ?
ਕਿਹੜੇ ਮਾਮਲੇ 'ਚ ਲੋੜੀਂਦਾ ਸੀ?
ਕੀ ਕਿਸ ਚੀਜ਼ ਕੀ ਚੀਜ਼ ਮਾਰੀ ਹੈ ਸਰ ਉਹਨਾਂ ਦੇ ਕਾਂਸਟੇਬਲ ਦੇ?
ਇਹ ਹਜੇ ਡਾਕਟਰ ਤੋਂ ਓਪੀਨੀਅਨ ਲਵਾਂਗੇ, ਕੋਈ ਸ਼ਾਰਪ ਚੀਜ਼ ਹੈ ਜਿਹੜੀ ਉਹਦੇ ਸਿਰ ਦੇ ਵਿੱਚ ਜਿਹੜੀ ਸੱਟ ਵੱਜੀ।
ਲੋੜੀਂਦਾ ਕਿਹੜੇ ਮਾਮਲੇ 'ਚ ਸੀ ਸਰ ਮਨੀਸ਼ ਜਿਹੜਾ ਉਹ ਕਿਹੜੇ?
ਦੇਖੋ, ਇਹ ਹਜੇ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਕੀਤੀ ਹੈ ਉਹਦੇ ਮੁਤਾਬਿਕ, ਦੱਸਣ ਮੁਤਾਬਿਕ ਹੈ, ਜਿਹੜਾ ਆਲੇ ਦੁਆਲੇ ਨੇ ਦੱਸਿਆ ਵੀ ਇੱਥੇ ਪਹਿਲੋਂ ਵੀ already out of state police ਇੱਕ ਅੱਧੀ ਵਾਰੀ ਆ ਚੁੱਕੀ ਹੈ ਹਰਿਆਣਾ ਤੋਂ, ਤਾਂ ਉਹ ਅਸੀਂ ਅਸੀਂ ਗੱਲ ਨੂੰ ਪੁਖਤਾ ਕਰਾਂਗੇ, ਉਹ ਕਿਹੜੇ ਥਾਣੇ ਦੀ ਸੀ ਤੇ ਕਿਹੜੇ ਡਿਸਟ੍ਰਿਕਟ ਤੋਂ ਆਈ ਸੀ, ਉਹ ਸਾਰੀ ਗੱਲ ਵੈਰੀਫਾਈ ਕਰਕੇ ਫਰਦਰ ਜਿਹੜੀ ਕੋਈ ਹੋਊਗੀ ਤੁਹਾਨੂੰ ਉਹ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ।
ਲੇਕਿਨ ਸਰ, ਸੱਤ ਮੁਲਾਜ਼ਮ, ਇੱਕ ਕੌਂਸਟ ਲੇਡੀਜ਼ ਕਾਂਸਟੇਬਲ ਤੇ ਛੇ ਜੈਂਟਸ ਮੁਲਾਜ਼ਮ ਹੋਣ, ਤੇ ਉਹਨਾਂ ਵੱਲੋਂ ਕਾਫੀ ਭੀੜ ਇਕੱਠੀ ਕੀਤੀ ਗਈ ਜੋ ਸਾਨੂੰ ਸੂਤਰਾਂ ਨੇ ਦੱਸਿਆ ਪਿੰਡ ਵਾਲਿਆਂ ਨੇ, ਲੇਕਿਨ ਉਹ ਭੀੜ ਕਿੱਥੇ ਚਲੀ ਗਈ ਜਿਨ੍ਹਾਂ ਨੇ ਪੁਲਿਸ ਦੇ ਉੱਤੇ ਵੀ ਅਟੈਕ ਕੀਤਾ?
ਸਰ ਜਿਨ੍ਹਾਂ ਨੂੰ
ਜਿਹਦੇ ਵਿੱਚ ਅਸੀਂ ਬਾਰਾਂ ਤੇ ਤੇਰਾਂ ਜਣੇ ਅਨਨੋਨ ਤੇ ਪਰਚਾ ਦਿੱਤਾ, ਪੰਜ ਤੋਂ ਛੇ ਜਣਿਆਂ ਦੇ ਬਾਈ ਨੇਮ ਦਿੱਤਾ, ਜਿਹ 'ਚੋਂ ਇਹਦੇ ਤਿੰਨ ਤਾਂ ਆਪਣੇ ਮੁੰਡੇ ਹੀ ਹੈ, ਚੌਥਾ ਹੈ ਵਿਜੇ ਕੁਮਾਰ ਹੈ, ਇੱਕ ਉਹਦਾ ਭਰਾ ਹੈ ਤੇ ਇੱਕ ਕੋਈ ਵਰਿੰਦਰ ਕੁਮਾਰ ਐਸ ਬੀ ਐਸ ਨਗਰ ਦਾ ਰਹਿਣ ਵਾਲਾ।
ਜੀ। ਜੀ। ਜੀ।
ਇਹ ਜਿਹੜੇ ਪੰਜ ਸੱਤ ਬੰਦੇ ਤਾਂ ਅਸੀਂ ਬਾਈ ਨੇਮ ਹੈ, ਜਿਹੜੇ ਅਨਨੋਨ ਹੈ ਉਹ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ। ਜਦੋਂ ਇਹਨਾਂ ਬੰਦਿਆਂ ਦੀ ਹੁਣ ਅਸੀਂ ਗ੍ਰਿਫਤਾਰੀ ਸਬਰ ਕਰ ਲੈਣੀ ਹੈ, ਗ੍ਰਿਫਤਾਰੀ ਤੋਂ ਬਾਅਦ ਇਸ ਗੱਲ ਨੂੰ ਫਰਦਰ ਇਨਵੈਸਟੀਗੇਟ ਕਰਾਂਗੇ ਉਹ ਕੌਣ ਹੈ ਤੇ ਕੀ ਉਹਨਾਂ ਦਾ ਪ੍ਰੀਵੀਅਸ ਰਿਕਾਰਡ।
ਇਹ ਪਹਿਲੇ ਆਪ ਸਰ, ਇੱਕ ਸਵਾਲ ਹੈ ਕਿ ਇਹ ਪਹਿਲੇ ਇਹਨਾਂ ਨੂੰ ਪਤਾ ਸੀ ਸੀ ਆ ਰਹੀ ਹੈ? ਪਹਿਲੇ ਹੀ ਬੰਦੇ ਇਕੱਠੇ ਕੀਤੇ ਹੋਏ ਸੀ ਘਰ ਦੇ ਵਿੱਚ?
ਨਹੀਂ, ਇਹ ਇਕੱਠੇ ਹੋਏ ਹੋਏ ਸੀ, ਇਹਨਾਂ ਕੋਲ ਇਲੀਗਲ ਵੈਪਨ ਸੀ।
ਜੀ।
ਪੁਲਿਸ ਪਾਰਟੀ ਨੂੰ ਧਾਂਦਰਾ ਰੋਡ ਤੇ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਉੱਥੇ ਇਕੱਠੇ ਹੋਏ ਆ, ਉਹਨਾਂ ਕੋਲ ਇਲੀਗਲ ਵੈਪਨ ਹੈ,
ਪਰਿਵਾਰ
ਨਹੀਂ।
ਮੇ ਬੀ ਕੋਈ ਵਾਰਦਾਤ ਜਾਂ ਹੋਰ ਕੋਈ ਚੀਜ਼ ਨਾ ਕਰ ਰਹੇ, ਤਾਂ ਪੁਲਿਸ ਪਾਰਟੀ ਉੱਥੇ ਗਈ ਔਰ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਉਹਦੇ ਕਰਕੇ ਜਿਹੜਾ ਪੁਲਿਸ ਪਾਰਟੀ ਦੇ ਨਾਲ ਮੁਜ਼ਾਹਮਤ ਕੀਤੀ।
ਹਾਂਜੀ। ਪਹਿਲੇ ਹੀ ਬੰਦੇ ਇਕੱਠੇ
ਪਰ ਪਰਿਵਾਰ ਦਾ ਕਹਿਣਾ ਤਾਂ ਇਹ ਉਹਨਾਂ ਦੀ ਮਿਸਿਸ ਦਾ ਕੀ ਕਹਿੰਦੇ, ਅਸੀਂ ਤਾਂ ਸੁੱਤੇ ਪਏ ਸੀਗੇ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਕਿ ਇੱਕੋ ਦਮ ਕੋਈ ਬੰਦੇ ਇਕੱਠੇ ਨੇ।
ਦੇਖੋ, ਹਰ ਬੰਦਾ ਆਪਣੇ ਡਿਫੈਂਸ 'ਚ ਬਹੁਤ ਸਾਰੀਆਂ ਗੱਲਾਂ ਸੁਣਾਊਗਾ, ਪਰ ਬੀਇੰਗ ਬੀਇੰਗ ਅ ਪੁਲਿਸ ਅਫਸਰ, ਜੋ ਮੇਰੀ ਪਾਰਟੀ ਨੇ ਉੱਥੇ ਕੀਤਾ, ਜੋ ਉਹਨਾਂ ਨੇ ਡਿਫੈਂਸ 'ਚ ਫਾਇਰ ਕੀਤਾ, ਜਿਹੜੇ ਬੰਦੇ ਨੂੰ ਫੜਿਆ ਔਰ ਉਹਦੇ ਕੋਲ ਇਲੀਗਲ ਵੈਪਨ ਰਿਕਵਰ ਹੋਇਆ, ਇਹ ਗੱਲ ਸਾਰੀ ਨੂੰ ਪ੍ਰੂਵ ਕਰਦਾ ਔਰ ਬਾਕੀ ਅਸੀਂ ਫਰਦਰ ਇਹਨਾਂ ਦਾ ਰਿਕਾਰਡ ਤੇ ਹੋਰ ਸਾਰਾ ਚੈੱਕ ਕਰਾਂਗੇ।
ਜੀ।
ਸਰ, ਜਿਹੜਾ ਪਰਸਨ
ਸਰ, ਕਿੰਨੇ ਰਾਊਂਡ ਫਾਇਰ ਹੋਏ? ਕਿੰਨੇ ਰਾਊਂਡ ਫਾਇਰ ਕੀਤੇ ਡਿਫੈਂਸ ਚ ਪੁਲਿਸ ਨੇ?
ਇੱਕੋ ਫਾਇਰ ਰਾਉਂਡ ਕੀਤਾ ਜਿਹੜਾ ਉਹ ਇਹਦੇ ਲੱਤ 'ਚ ਆਰ ਪਾਰ ਹੋਇਆ।
ਸਰ, ਜਿਹੜਾ ਪਰਸਨ ਇੰਜਰਡ ਆ ਸਰ ਜਿਹੜਾ ਪਰਸਨ ਇੰਜਰਡ ਆ, ਉਹਦੇ ਘਰ ਵਾਲਿਆਂ ਨੇ, ਉਹਨਾਂ ਦੀ ਵਾਈਫ ਦਾ ਇਹ ਕਹਿਣਾ ਕਿ ਪੁਲਿਸ ਦੇ ਵੱਲੋਂ ਦੋ ਫਾਇਰ ਕੀਤੇ ਗਏ ਨੇ।
ਸਰ ਜਿਨ੍ਹਾਂ ਨੂੰ ਫੜਿਆ ਗਿਆ।
ਇੱਕ ਫਾਇਰ ਜਿਹੜਾ ਉਹ ਪੱਟ ਦੇ ਵਿੱਚ ਲੱਗਿਆ, ਆਰ ਪਾਰ ਹੋਇਆ, ਤੇ ਦੂਜਾ ਫਾਇਰ ਉਹਨਾਂ ਦੀ ਲੱਤ ਦੇ ਵਿੱਚ ਲੱਗਿਆ।
ਆਰ ਪਾਰ ਹੋ ਗਿਆ।
ਇੱਕੋ ਜਿਹੜਾ ਫਾਇਰ ਹੈ ਨਾ ਜਿਹੜਾ ਹੁਣ ਤੱਕ ਦੀ, ਪਰ ਉਹ ਅਸੀਂ ਡਿਊਰਿੰਗ ਤੁਹਾਨੂੰ ਦੱਸਿਆ ਇਨਵੈਸਟੀਗੇਸ਼ਨ, ਡਾਕਟਰ ਦਾ ਓਪੀਨੀਅਨ, ਬਟ ਹੁਣ ਤੱਕ ਜਿਹੜਾ ਇਹ ਹੈ ਵੀ ਉਹ ਜਿਹੜਾ ਉਸ ਲੜਕੇ ਦੇ ਇੱਕ ਫਾਇਰ ਲੱਗਾ ਜਿਹੜਾ ਪੱਟ ਦੇ ਵਿੱਚੋਂ ਆਰ ਪਾਰ ਹੋਇਆ,
ਜੀ ਜੀ
ਸਰਪੰਚ ਦਾ ਕੀ ਰੋਲ ਹੈ ਸਰ?
ਤਾਂ ਉਹ ਬਟ ਆਊਟ ਆਫ ਡੇਂਜਰ ਹੈ। ਡਾਕਟਰ ਨੇ ਉਹਦਾ ਜਿਹੜਾ ਫਸਟ ਏਡ ਟ੍ਰੀਟਮੈਂਟ ਕਰਕੇ ਉਹਨੂੰ ਡਿਸਚਾਰਜ ਕਰਤਾ ਤੇ ਬਾਕੀ ਅਸੀਂ ਹੁਣ
ਸਰ, ਦੂਜੇ ਸਰ, ਜਿਨ੍ਹਾਂ ਨੂੰ ਫੜਿਆ ਉਹਨਾਂ ਨੇ ਵੀ ਗੋਲੀ ਚਲਾਈ ਪੁਲਿਸ?
ਹੂੰ
ਉਹਨਾਂ ਨੇ ਫਾਇਰ ਕੀਤਾ ਤਾਂ ਤਾਂ ਪੁਲਿਸ ਨੇ ਜਿਹੜਾ ਡਿਫੈਂਸ 'ਚ ਫਾਇਰ ਕੀਤਾ। ਉਹਨਾਂ ਕੋਲੋਂ ਬੱਤੀ ਬੋਰ ਦਾ ਜਿਹੜਾ ਰਿਵ- ਜਿਹੜਾ ਰਿਵਾਲਵਰ ਹੈ ਉਹ ਰਿਕਵਰ ਵੀ ਹੋਇਆ।
ਇੱਕ ਇੱਕ ਰਿਵਾਲਵਰ।
ਹਾਂ, ਯੈਸ, ਇੱਕ ਫਾਇਰ।
ਉਹਨਾਂ ਨੇ ਵੀ ਇੱਕ ਫਾਇਰ ਇੱਕ ਫਾਇਰ ਕੀਤਾ ਜੀ।
ਸਰਪੰਚ ਦਾ ਕੋਈ ਸੀਨ ਹੈਗਾ ਇਹਦੇ ਵਿੱਚ, ਜਿਹੜਾ ਸਰਪੰਚ ਇਸ ਸਮੇਂ ਸਾਰਾ ਲੋਕੇਸ਼ਨ ਕ੍ਰੀਏਟ ਕਰ ਰਿਹਾ, ਹਰ ਕਿਸੇ ਨੂੰ ਬੁਲਾ ਰਿਹਾ, ਉਹਦੇ ਵਿੱਚ ਕੋਈ ਟਾਈ ਅਪ ਹੋ ਸਕਦਾ ਉਸਦਾ? ਕਿਉਂਕਿ ਹਰ ਇਤਲਾਹ ਉਹ ਚੀਜ਼ ਸ਼ਖਸ ਦੇ ਰਿਹਾ, ਹਰ ਕਿਸੇ ਨੂੰ ਲੈ ਕੇ ਆਉਣ ਤੋਂ ਛੱਡਣ ਤੱਕ ਦਾ ਕੰਮ ਕੀਤਾ ਜਾ ਰਿਹਾ।
ਦੇਖੋ, ਇਹ ਅਸੀਂ ਆਪਣੇ, ਮੈਂ ਏਡੀਸੀਪੀ ਇਨਵੈਸਟੀਗੇਸ਼ਨ ਹੈ ਅਮਨ ਬਰਾੜ, ਉਹਨਾਂ ਦੀ ਡਿਊਟੀ ਲਾਈ ਹੈ। ਉਹ ਸਾਰੇ ਕੇਸ ਨੂੰ ਪਰਸਨਲੀ ਆਪ ਮੋਨੀਟਰ ਕਰ ਰਹੇ ਹੈ, ਆਪ ਇਨਵੈਸਟੀਗੇਟ ਕਰ ਰਹੇ ਹੈ। ਉਹਨਾਂ ਦੀ ਸੀਆਈਏ ਦੀ ਟੀਮ ਜਿਹੜੀ ਗਈ ਹੈ ਔਰ ਉਹਨਾਂ ਦੇ ਵਿੱਚ ਜਿਹੜੇ ਬੰਦੇ ਐਪਰੀਹੈਂਡ ਕੀਤੇ ਆ, ਹੁਣ ਫਰਦਰ ਅੱਗੇ ਡੀਪਲੀ ਜਿਹੜੀ ਹੈ ਸਾਰੀ ਇਨਵੈਸਟੀਗੇਸ਼ਨ ਕਰਨਗੇ। ਜਿਹੜਾ ਤੁਸੀਂ ਕਿਸੇ ਦਾ ਨਾਮ ਲੈ ਰਹੇ ਹੋ, ਸਰਪੰਚ ਹੈ ਜਾਂ ਹੋਰ, ਉਹਨਾਂ ਦਾ ਰੋਲ ਵੀ ਐਗਜ਼ਾਮਿਨ ਕੀਤਾ ਜਾਊਗਾ ਵੀ ਉਹ ਕਿਉਂ ਕਰ ਰਹੇ ਆ, ਕੀ ਕਾਰਨ ਔਰ ਕੀ ਬਿਹਾਈਂਡ ਆ ਉਹਨਾਂ ਦੀ ਗੱਲ।
ਲੇਕਿਨ ਸਰ, ਪੁਲਿਸ ਦੇ ਉੱਤੇ ਹਰ ਵਾਰ ਹਮਲਾ ਹੁੰਦਾ ਹੈ, ਕਿ ਲੋਕ ਜਿਹੜੇ ਨੇ ਪੁਲਿਸ ਦੀ ਛਵੀ ਨੂੰ ਖਰਾਬ ਕਰ ਰਹੇ ਨੇ, ਕਿ ਪੁਲਿਸ ਦੇ ਉੱਤੇ ਇਹ ਜੋ ਲਗਾਤਾਰ ਹਮਲਾ ਹੁੰਦਾ, ਪੁਲਿਸ ਰੇਡ ਕਰਨ ਜਾਵੇ ਤਾਂ ਹਮਲਾ ਕਰ ਦਿੱਤਾ। ਕੋਈ ਇੱਕ ਮੈਸੇਜ ਦਵੋ ਜਿਹੜੇ ਸ਼ਰਾਰਤੀ ਅਨਸਰ ਨੇ ਸਰ।
ਦੇਖੋ, ਸਮਾਜ 'ਚ ਚੰਗੇ ਲੋਕ ਵੀ ਹੈ ਤੇ ਮਾੜੇ ਅਨਸਰ ਵੀ ਹੁੰਦੇ ਆ ਕ੍ਰਿਮੀਨਲ ਬੈਕਗ੍ਰਾਉਂਡ ਦੇ।
ਜੀ ਜੀ
ਤਾਂ ਜੇ ਕੋਈ ਇਹੋ ਜਿਹਾ ਐਕਟ ਕਰਦਾ, ਪੁਲਿਸ ਉਹਦਾ ਸਖਤੀ ਨਾਲ ਜਵਾਬ ਦਿੰਦੀ ਹੈ।
ਜੀ
ਇਹ ਜਿਹੜਾ ਉਹਨਾਂ ਨੇ ਆ ਐਕਟ ਕੀਤਾ ਤੇ ਉਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ ਹੀਨੀਅਸ ਕ੍ਰਾਈਮ 'ਚ, ਤਾਂ ਇਹ ਹੁਣ ਅੱਗੇ ਮਿਊਜ਼ਿਕ ਫੇਸ ਕਰਨਗੇ।
ਜੀ
ਸਰ, ਪਰਿਵਾਰ ਵਾਲਿਆਂ ਦਾ ਇਹ ਵੀ ਆਰੋਪ ਆ ਕਿ ਜਿਹੜਾ ਪਰਸਨ ਇੰਜਰਡ ਹੋਇਆ ਮਨੀਸ਼, ਉਸਦੀ ਮਾਤਾ ਤੇ ਉਸਦੀ ਚਾਚੀ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਹੈ ਕਿ ਅਸੀਂ ਤੁਹਾਡੇ ਬਿਆਨ ਲੈਣੇ।
ਦੇਖੋ, ਆਫਟਰ ਥਾਟ ਸਟੋਰੀ ਬਹੁਤ ਹੁੰਦੀਆਂ, ਹਰ ਚੀਜ਼ ਨੂੰ ਸਨੱਬ ਕਰਨ ਲਈ ਜਿਹੜੀ ਆਈ ਜੀ ਗੱਲ ਕੀਤੀ ਜਾਂਦੀ ਹੈ, ਬਟ ਅਸੀਂ ਇੱਕ ਜ਼ਿੰਮੇਵਾਰ ਅਫਸਰ ਸਾਡੇ ਏਡੀਸੀਪੀ ਰੈਂਕ ਦੇ ਅਮਨ ਬਰਾੜ ਨੂੰ ਲਾਇਆ, ਉਹ ਸਾਰੇ ਨੂੰ ਇਨਵੈਸਟੀਗੇਟ ਕਰਨਗੇ।
ਜੀ।
ਜਿਹੜਾ ਕੋਈ ਫਰਦਰ ਅੱਗੇ ਅਰੈਸਟ ਵੀ ਹੋਏਗੀ, ਜਿਹੜੀ ਕੋਈ ਗੱਲ ਹੈਗੀ, ਉਹਨੂੰ ਤੁਹਾਨੂੰ ਵੱਖਰੀ ਪ੍ਰੈਸ ਬਰੀਫ ਜਿਹੜੀ ਦਿੱਤੀ ਜਾਏਗੀ।
ਬਖਸ਼ਿਆ ਨਹੀਂ ਜਾਏਗਾ ਸਰ।